ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਮਠਿਆਈ ਵੰਡਣ ਲਈ ਹੋ ਜਾਓ ਤਿਆਰ, ਕਿਉਂਕਿ ਹੁਣ ਰਿੱਧੀ ਸਿੱਧੀ ਤੇ ਦਾਤਾ ਭਗਵਾਨ ਸ਼੍ਰੀ ਗਣੇਸ਼ ਅਤੇ ਧਨ ਦੀ ਦੇਵੀ ਮਾਂ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਤਿੰਨ ਅਕਤੂਬਰ ਤੋਂ ਇਕੱਤੀ ਅਕਤੂਬਰ, ਭਾਵ ਅਕਤੂਬਰ ਮਹੀਨੇ ਦੇ ਇਹਨਾਂ ਤੀਹ ਦਿਨਾਂ ਦੇ ਅੰਦਰ ਮਿਲਣ ਵਾਲੀ ਹੈ ਬਹੁਤ ਵੱਡੀ ਖੁਸ਼ਖਬਰੀ। ਜੀ ਹਾਂ ਦੋਸਤੋ, ਹਜ਼ਾਰ ਕਿਲੋ ਮਠਿਆਈ ਵੰਡਣੀ ਪਵੇਗੀ ਤੁਹਾਨੂੰ। ਇੰਨੀ ਵੱਡੀ ਖੁਸ਼ਖਬਰੀ ਮਿਲੇਗੀ ਤੁਹਾਨੂੰ। ਇਹ ਜੋ ਤੀਹ ਦਿਨਾਂ ਦੇ ਵਿੱਚ ਮਿਲਣ ਵਾਲੀ ਹੈ, ਇਹਨਾਂ ਤੀਹ ਦਿਨਾਂ ਦਾ ਸਮਾਂ ਤੁਹਾਡੇ ਲਈ ਭਾਗਸ਼ਾਲੀ ਸਮਾਂ ਹੈ, ਬਹੁਤ ਹੀ ਚੰਗਾ ਸਮਾਂ ਤੁਹਾਡੇ ਲਈ ਹੈ, ਕਿਉਂਕਿ ਇਸ ਸਮੇਂ ਵਿੱਚ ਭਗਵਾਨ ਗਣੇਸ਼, ਮਾਤਾ ਲਕਸ਼ਮੀ ਦੀ ਤੁਹਾਡੇ ਉੱਪਰ ਕਿਰਪਾ ਵਰਨ ਵਾਲੀ ਹੈ। ਪੂਰੇ ਗਿਆਰਾਂ ਸਾਲਾਂ ਦੇ ਬਾਅਦ ਤੁਹਾਨੂੰ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ। ਜੀ ਹਾਂ ਦੋਸਤੋ, ਗਿਆਰਾਂ ਸਾਲਾਂ ਦੇ ਬਾਅਦ ਤੁਹਾਡੇ ਲਈ ਸਭ ਤੋਂ ਵੱਡੀ ਖੁਸ਼ਖਬਰੀ ਆਈ ਹੈ, ਜੋ ਕਿ ਤੁਹਾਨੂੰ ਇਹਨਾਂ ਤੀਹ ਦਿਨਾਂ ਵਿੱਚ ਮਿਲਣ ਵਾਲੀ ਹੈ। ਕਿਹੜੀਆਂ ਵੱਡੀਆਂ ਖੁਸ਼ਖਬਰੀਆਂ ਕਿਹੜੇ ਖੇਤਰ ਤੋਂ ਮਿਲਣ ਵਾਲੀਆਂ ਹਨ, ਕਿਹੜੀਆਂ-ਕਿਹੜੀਆਂ ਵੱਡੀਆਂ ਖੁਸ਼ਖਬਰੀਆਂ ਕਿਹੜੇ-ਕਿਹੜੇ ਖੇਤਰਾਂ ਵਿੱਚ ਤੁਹਾਨੂੰ ਮਿਲਣਗੀਆਂ, ਸੰਪੂਰਨ ਜਾਣਕਾਰੀ ਤੁਹਾਨੂੰ ਦੇਵਾਂਗੇ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਹਨਾਂ ਤੀਹ ਦਿਨਾਂ ਦੇ ਅੰਦਰ ਭਗਵਾਨ ਗਣੇਸ਼, ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਬੜੇ ਹੀ ਦੁਰਲੱਭ ਯੋਗ ਬਣ ਰਹੇ ਹਨ ਪੂਰੇ ਗਿਆਰਾਂ ਸਾਲਾਂ ਦੇ ਵਿੱਚ, ਜਿਸ ਵਿੱਚ ਕਿ ਗਜ ਲਕਸ਼ਮੀ ਪ੍ਰਾਪਤੀ ਯੋਗ, ਸਵਾਸ ਸਿੱਧੀ ਯੋਗ, ਅਮਰ ਸਿੱਧੀ ਯੋਗ, ਬੁਧਾਤਿਆ ਰਾਜਯੋਗ, ਧਨ ਯੋਗ ਦੇ ਨਾਲ ਨੌਕਰੀ ਯੋਗ ਦਾ ਵੀ ਸ਼ੁਭ ਸੰਜੋਗ ਹੈ। ਨਾਲ ਹੀ ਸੰਤਾਨ ਪ੍ਰਾਪਤੀ ਵੱਡਾ ਸ਼ੁਭ ਸੰਜੋਗ ਤੁਹਾਡੇ ਲਈ ਹੈ। ਅਤੇ ਦੋਸਤੋ, ਇਹ ਉਹ ਸਮਾਂ ਹੋਵੇਗਾ ਜਦੋਂ ਤੁਸੀਂ ਪਿਛਲੇ ਕੁਝ ਸਮੇਂ ਵਿੱਚ ਮਿਹਨਤ ਕੀਤੀ ਹੈ ਤੇ ਉਸ ਅਨੁਸਾਰ ਸ਼ੁਭ ਫਲ ਤੁਹਾਨੂੰ ਪ੍ਰਾਪਤ ਹੋਣਗੇ। ਵੀਡੀਓ ਨੂੰ ਮਿਸ ਨਾ ਕਰਨਾ, ਪੂਰਾ ਵੀਡੀਓ ਦੇਖਣਾ। ਕਿਹੜੀਆਂ-ਕਿਹੜੀਆਂ ਵੱਡੀਆਂ ਖੁਸ਼ਖਬਰੀਆਂ ਕਿਹੜੇ-ਕਿਹੜੇ ਖੇਤਰਾਂ ਵਿੱਚ ਮਿਲਣਗੀਆਂ ਤੇ ਕਿਸ ਪ੍ਰਕਾਰ ਇਸ ਸਮੇਂ ਦਾ ਤੁਹਾਨੂੰ ਫਾਇਦਾ ਲੈਣਾ ਹੈ, ਲਾਭ ਉਠਾਉਣਾ ਹੈ, ਸੰਪੂਰਨ ਜਾਣਕਾਰੀ ਤੁਹਾਨੂੰ ਦੇਵਾਂਗੇ। ਕੁਝ ਜ਼ਰੂਰੀ ਮਹੱਤਵਪੂਰਨ ਗੱਲਾਂ ਦਾ ਧਿਆਨ ਰੱਖਣਾ ਹੋਵੇਗਾ, ਇਹਨਾਂ ਗੱਲਾਂ ਤੇ ਅਮਲ ਵੀ ਕਰਨਾ ਹੋਵੇਗਾ, ਜਿਸ ਨਾਲ ਇਸ ਸਮੇਂ ਦਾ ਹੋਰ ਫਾਇਦਾ ਤੁਹਾਨੂੰ ਮਿਲ ਜਾਵੇ। ਵੀਡੀਓ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਹੈ, ਵੀਡੀਓ ਨੂੰ ਮਿਸ ਨਾ ਕਰਨਾ। ਇੱਕ ਇੱਕ ਹਿੱਸਾ, ਇੱਕ ਇੱਕ ਗੱਲ ਵੀਡੀਓ ਦੀ ਬਹੁਤ ਹੀ ਜ਼ਰੂਰੀ ਹੈ ਤੁਹਾਡੇ ਲਈ। ਪੂਰਾ ਵੀਡੀਓ ਧਿਆਨ ਦੇ ਨਾਲ ਦੇਖਣਾ। ਜਿੰਨਾਂ ਗੱਲਾਂ ਤੇ ਤੁਹਾਨੂੰ ਸਾਵਧਾਨੀਆਂ ਵਰਤਣ ਲਈ ਬੋਲਿਆ ਜਾਵੇ, ਉਹਨਾਂ ਗੱਲਾਂ ਤੇ ਵਿਸ਼ੇਸ਼ ਰੂਪ ਦੇ ਨਾਲ ਧਿਆਨ ਦੇਣਾ, ਕਿਉਂਕਿ ਇਸ ਸਮੇਂ ਵਿੱਚ ਵੱਡੇ ਲਾਭ ਮਿਲਣਗੇ, ਧਨ ਲਾਭ ਮਿਲਣਗੇ, ਵੱਡੀਆਂ ਵੱਡੀਆਂ ਸਫਲਤਾਵਾਂ ਮਿਲਣਗੀਆਂ, ਪਰੰਤੂ ਕਿਸ ਪ੍ਰਕਾਰ ਇਸ ਦਾ ਤੁਹਾਨੂੰ ਫਾਇਦਾ ਉਠਾਉਣਾ ਹੈ, ਤੁਸੀਂ ਕਿਸ ਪ੍ਰਕਾਰ ਲਾਭ ਉਠਾ ਸਕਦੇ ਹੋ, ਉਹ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਅੱਜ ਦੀ ਵੀਡੀਓ ਨਸੀਬ ਵਾਲਾ ਹੀ ਦੇਖ ਪਾਵੇਗਾ, ਕਿਉਂਕਿ ਬਹੁਤ ਹੀ ਭਾਗਸ਼ਾਲੀ ਵੀਡੀਓ ਹੈ। ਕਿਸ ਪ੍ਰਕਾਰ ਭਗਵਾਨ ਗਣੇਸ਼, ਮਾਤਾ ਲਕਸ਼ਮੀ ਦੀ ਤੁਹਾਡੇ ਉੱਪਰ ਕਿਰਪਾ ਵਰਸੇਗੀ। ਅੱਗੇ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਭਗਵਾਨ ਗਣੇਸ਼ ਅਤੇ ਮਾਤਾ ਲਕਸ਼ਮੀ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਸ਼੍ਰੀ ਗਣੇਸ਼, ਜੈ ਮਾਂ ਲਕਸ਼ਮੀ ਜ਼ਰੂਰ ਲਿਖਣਾ, ਜਿਸ ਨਾਲ ਭਗਵਾਨ ਗਣੇਸ਼, ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ। ਇਹਨਾਂ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਵਾਲਿਆਂ ਤੇ ਹਮੇਸ਼ਾ ਬਣੀ ਰਹੇ। ਤੇ ਦੋਸਤੋ, ਆਓ ਜਾਣਦੇ ਹਾਂ ਕੁੰਭ ਰਾਸ਼ੀ ਵਾਲਿਆਂ ਦਾ ਤਿੰਨ ਅਕਤੂਬਰ ਤੋਂ ਇਕੱਤੀ ਅਕਤੂਬਰ, ਭਾਵ ਅਕਤੂਬਰ ਮਹੀਨੇ ਦੇ ਇਹਨਾਂ ਤੀਹ ਦਿਨਾਂ ਦਾ ਇਹ ਮਹੱਤਵਪੂਰਨ ਸਮਾਂ। ਤੁਹਾਨੂੰ ਦੱਸ ਦਈਏ, ਭਗਵਾਨ ਗਣੇਸ਼, ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਤੁਹਾਡੇ ਲਈ ਤਿੰਨ ਅਕਤੂਬਰ ਤੋਂ ਇਕੱਤੀ ਅਕਤੂਬਰ ਤੱਕ ਦਾ ਸਮਾਂ ਧਨ ਪ੍ਰਾਪਤੀ ਦੇ ਨਾਲ ਭਰਿਆ ਰਹੇਗਾ। ਸਭ ਤੋਂ ਪਹਿਲਾਂ ਤਾਂ ਇਹ ਗੱਲ ਜਾਣ ਲਓ ਤੁਸੀਂ। ਜੀ ਹਾਂ ਦੋਸਤੋ, ਇਹ ਸਮਾਂ ਤੁਹਾਡੇ ਲਈ ਆਰਥਿਕ ਸਥਿਤੀ ਨੂੰ ਮਜ਼ਬੂਤ ਕਰਨ ਵਾਲਾ ਰਹੇਗਾ, ਕਿਉਂਕਿ ਇਸ ਸਮੇਂ ਵਿੱਚ ਤੁਹਾਡੇ ਲਈ ਰਾਜਯੋਗ, ਗੱਜ ਕੇਸਰੀ ਯੋਗ, ਧਨ ਲਕਸ਼ਮੀ ਪ੍ਰਾਪਤੀ ਯੋਗ, ਇਸ ਸਮੇਂ ਦਾ ਤੁਹਾਨੂੰ ਲਾਭ ਉਠਾਉਣਾ ਹੈ। ਜੋ ਵੀ ਤੁਹਾਨੂੰ ਧਨ ਪ੍ਰਾਪਤੀ ਦਾ ਅਵਸਰ ਮਿਲੇ, ਉਸ ਨੂੰ ਹੱਥੋਂ ਨਹੀਂ ਜਾਣ ਦੇਣਾ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਜੋ ਵੀ ਗ੍ਰਹਿਾਂ ਵਿੱਚ ਪਰਿਵਰਤਨ ਹੋਣਗੇ, ਤੁਹਾਡੇ ਲਈ ਲਾਭਕਾਰੀ ਰਹਿਣਗੇ, ਕਿਉਂਕਿ ਯੋਗ ਹੀ ਅਜਿਹੇ ਬਣ ਚੁੱਕੇ ਹਨ। ਹੁਣ ਤੁਹਾਡੇ ਲਈ ਜੋ ਵੀ ਅਜਿਹੇ ਕਾਰਜ ਸਨ ਜੋ ਬਣਦੇ ਬਣਦੇ ਵਿਗੜ ਜਾਂਦੇ ਸਨ, ਉਹ ਵੀ ਹੁਣ ਭਗਵਾਨ ਗਣੇਸ਼ ਤੇ ਮਾਤਾ ਲਕਸ਼ਮੀ ਦੀ ਕਿਰਪਾ ਨਾਲ ਬਣਨ ਲੱਗਣਗੇ। ਕੈਰੀਅਰ ਅਤੇ ਕਾਰੋਬਾਰ, ਨੌਕਰੀ ਅਤੇ ਬਿਜ਼ਨਸ, ਸਭ ਤੋਂ ਵੱਡੀ ਗੱਲ ਤੁਹਾਡੇ ਲਈ ਜੋ ਇਹ ਸਮਾਂ ਰਹੇਗਾ ਨੌਕਰੀ ਨਾਲ ਸੰਬੰਧਿਤ ਤਾਂ ਬਹੁਤ ਹੀ ਚੰਗਾ ਸਮਾਂ ਰਹੇਗਾ। ਨੌਕਰੀ ਨਾਲ ਸੰਬੰਧਿਤ ਦਾ ਮਤਲਬ ਜੇਕਰ ਤੁਸੀਂ ਨੌਕਰੀ ਪ੍ਰਾਪਤੀ ਦੀ ਚਾਹ ਰੱਖਦੇ ਹੋ, ਮਨਚਾਹੀ ਨੌਕਰੀ ਤੁਹਾਨੂੰ ਪ੍ਰਾਪਤ ਹੋ ਸਕਦੀ ਹੈ ਇਸ ਸਮੇਂ ਵਿੱਚ, ਪਰੰਤੂ ਤੁਹਾਨੂੰ ਪਰੰਤੂ ਤੁਹਾਨੂੰ ਕੋਸ਼ਿਸ਼ ਆਪ ਕਰਨੀ ਹੋਵੇਗੀ। ਜੇ ਤੁਸੀਂ ਇੰਟਰਵਿਊ ਦਿੱਤਾ ਹੈ ਤਾਂ ਤੁਹਾਨੂੰ ਉਸ ਇੰਟਰਵਿਊ ਦੇ ਸਕਾਰਾਤਮਕ ਨਤੀਜੇ ਇਸ ਸਮੇਂ ਵਿੱਚ ਪ੍ਰਾਪਤ ਹੋਣਗੇ। ਅਜਿਹੇ ਵੀ ਯੋਗ ਬਣਨਗੇ ਕਿ ਤੁਹਾਨੂੰ ਨੌਕਰੀ ਪ੍ਰਾਪਤੀ ਲਈ ਇੰਟਰਵਿਊ ਵੀ ਦੇਣਾ ਪੈ ਸਕਦਾ ਹੈ, ਤਾਂ ਤੁਸੀਂ ਬਸ ਤਿਆਰ ਰਹੋ ਸਮੇਂ ਦਾ ਲਾਭ ਉਠਾਉਣ ਦੇ ਲਈ। ਜੇਕਰ ਤੁਸੀਂ ਪਹਿਲਾਂ ਤੋਂ ਹੀ ਨੌਕਰੀ ਕਰਦੇ ਹੋ ਤਾਂ ਨੌਕਰੀ ਵਿੱਚ ਪ੍ਰਮੋਸ਼ਨ ਦੇ ਯੋਗ ਹਨ, ਤਨਖਾਹ ਵਿੱਚ ਵਾਧਾ ਹੋ ਸਕਦਾ ਹੈ ਤੁਹਾਡੇ ਨਾਲ। ਤੁਹਾਡੀ ਨਾਲ ਦੀ ਨਾਲ ਜੇਕਰ ਸਥਾਨ ਪਰਿਵਰਤਨ ਨੂੰ ਲੈ ਕੇ ਕੋਈ ਤੁਸੀਂ ਯੋਜਨਾ ਬਣਾ ਰਹੇ ਹੋ ਤਾਂ ਤੁਹਾਡਾ ਨੌਕਰੀ ਨਾਲ ਸੰਬੰਧਿਤ ਜੋ ਸਥਾਨ ਪਰਿਵਰਤਨ ਹੈ, ਮਨਚਾਹਿਆ ਸਥਾਨ ਪਰਿਵਰਤਨ ਵੀ ਹੋ ਜਾਵੇਗਾ, ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਨਾਲ ਹੀ ਨਾਲ ਜੇਕਰ ਤੁਸੀਂ ਬਿਜ਼ਨਸ ਵਪਾਰ ਕਰਦੇ ਹੋ ਤਾਂ ਇਸ ਸਮੇਂ ਵਿੱਚ ਬਿਜ਼ਨਸ ਵਪਾਰ ਵਿੱਚ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਖਣ ਨੂੰ ਮਿਲੇਗੀ। ਬਿਜ਼ਨਸ ਅੱਗੇ ਵਧੇਗਾ, ਚਾਰੋਂ ਪਾਸਿਓਂ ਲਾਭ ਮਿਲੇਗਾ ਤੁਹਾਨੂੰ, ਬਸ਼ਰਤੇ ਤੁਸੀਂ ਆਪਣੇ ਬਿਜ਼ਨਸ ਵਪਾਰ ਵਿੱਚ ਲਗਨਸ਼ੀਲ ਰਹੋ, ਪੂਰਨ ਰੂਪ ਨਾਲ ਸਮਰਪਿਤ ਰਹੋ। ਤੇ ਜ਼ਰੂਰੀ ਸਾਵਧਾਨੀਆਂ, ਇੱਕ ਸਾਵਧਾਨੀ ਛੋਟੀ ਜਿਹੀ ਇਹ ਰੱਖੋ ਕਿ ਆਪਣੇ ਸੀਕਰਟ ਕਿਸੇ ਨੂੰ ਨਾ ਦੱਸੋ। ਤੁਸੀਂ ਜੋ ਵੀ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ ਹੋ ਜਾਂ ਜੋ ਕਰੋਗੇ, ਕੁਝ ਨਾ ਦੱਸੋ, ਚੁੱਪਚਾਪ ਆਪਣੇ ਕਾਰਜ ਪ੍ਰਤੀ ਲੱਗੇ ਰਹੋ, ਸਭ ਲਈ ਇਹ ਨਿਯਮ ਹੈ। ਤੁਹਾਡੇ ਪਿੱਛੇ ਹੋਣ ਦਾ ਸਭ ਤੋਂ ਵੱਡਾ ਕਾਰਨ ਇਹੋ ਹੈ ਕਿ ਤੁਸੀਂ ਆਪਣੇ ਮਨ ਦੀਆਂ ਗੱਲਾਂ, ਦਿਲ ਦੀਆਂ ਗੱਲਾਂ ਹੋਰ ਲੋਕਾਂ ਨੂੰ ਦੱਸ ਦਿੰਦੇ ਹੋ ਕਿ ਅਸੀਂ ਇਹ ਕਰਨਾ ਚਾਹੁੰਦੇ ਹਾਂ, ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਤਾਂ ਇਸ ਨਾਲ ਕੀ ਹੁੰਦਾ ਹੈ ਦੋਸਤੋ ਕਿ ਤੁਹਾਡੀਆਂ ਗੱਲਾਂ ਤੇ ਲੋਕ ਗੌਰ ਕਰਕੇ ਉਸ 'ਤੇ ਅਮਲ ਕਰ ਲੈਂਦੇ ਹਨ ਤੇ ਤੁਸੀਂ ਅਮਲ ਨਹੀਂ ਕਰ ਪਾਉਂਦੇ ਤਾਂ ਤੁਸੀਂ ਪਿੱਛੇ ਰਹਿ ਜਾਂਦੇ ਹੋ ਅਤੇ ਉਹ ਲੋਕ ਤੁਹਾਡੇ ਤੋਂ ਅੱਗੇ ਨਿਕਲ ਜਾਂਦੇ ਹਨ। ਤਾਂ ਤੁਹਾਡੇ ਪਿੱਛੇ ਰਹਿਣ ਦਾ ਇਹ ਵੀ ਇੱਕ ਕਾਰਨ ਹੈ ਕਿ ਤੁਹਾਨੂੰ ਗਾਣਾ ਬਚਾਉਣਾ ਨਹੀਂ ਹੈ, ਚੁੱਪਚਾਪ ਆਪਣੇ ਕਾਰਜ ਪ੍ਰਤੀ ਲੱਗੇ ਰਹੋ। ਫਲ ਦੀ ਚਿੰਤਾ ਨਾ ਕਰੋ, ਕਿਉਂਕਿ ਫਲ ਤਾਂ ਤੁਹਾਨੂੰ ਸ਼ੁਭ ਪ੍ਰਾਪਤ ਹੋਣਗੇ, ਤੁਹਾਡੇ ਹਿੱਤ ਵਿੱਚ ਜਾਣਗੇ। ਇਸ ਲਈ ਤੁਹਾਨੂੰ ਆਪਣੇ ਮਨ ਵਿੱਚ ਦ੍ਰਿੜ ਨਿਸ਼ਚਾ ਰੱਖਣੀ ਹੋਵੇਗੀ ਤੇ ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਆਪਣੇ ਕਾਰਜ ਪ੍ਰਤੀ ਲਗਨਸ਼ੀਲ ਰਹੋ। ਨਿੱਜੀ ਜੀਵਨ ਅਤੇ ਰਿਸ਼ਤੇ, ਤੁਹਾਨੂੰ ਦੱਸ ਦਈਏ ਜ਼ਰੂਰੀ ਗੱਲ ਕਿ ਇਹ ਸਮਾਂ ਤੁਹਾਡੇ ਲਈ ਪ੍ਰੇਮ ਸੰਬੰਧਾਂ ਲਈ ਵੀ ਬਹੁਤ ਚੰਗਾ ਸਮਾਂ ਸਾਬਤ ਹੋਵੇਗਾ। ਜੇਕਰ ਤੁਸੀਂ ਕਿਸੇ ਨਾਲ ਪ੍ਰੇਮ ਕਰਦੇ ਹੋ, ਆਪਣੇ ਪ੍ਰੇਮ ਦਾ ਇਜ਼ਹਾਰ ਕਰਨਾ ਚਾਹੁੰਦੇ ਹੋ ਤਾਂ ਕਰ ਦਿਓ, ਤੁਹਾਡੇ ਪੱਖ ਵਿੱਚ ਜਾਵੇਗਾ ਜੋ ਫੈਸਲਾ ਹੋਵੇਗਾ। ਅਤੇ ਅਣਵਿਆਹੇ ਲੋਕਾਂ ਲਈ ਇਹ ਸਮਾਂ ਚੰਗਾ ਸਾਬਤ ਹੋਵੇਗਾ। ਵਿਆਹ ਨਾਲ ਸੰਬੰਧਿਤ ਚੰਗੇ ਪ੍ਰਸਤਾਵ ਉਹਨਾਂ ਦੇ ਘਰ ਵਿੱਚ ਆਉਣਗੇ ਅਤੇ ਇੱਕ ਚੰਗੇ ਜੀਵਨ ਸਾਥੀ ਦੀ ਚੋਣ ਕਰ ਪਾਉਣਗੇ। ਮਨਚਾਹਿਆ ਪ੍ਰੇਮ ਮਿਲੇਗਾ, ਮਨਚਾਹਾ ਪ੍ਰੇਮ ਮਿਲੇਗਾ। ਇਹ ਸਮਝ ਲਓ ਕਿ ਪ੍ਰੇਮ ਸੰਬੰਧਾਂ ਲਈ ਸਮਾਂ ਚੰਗਾ ਰਹੇਗਾ। ਘਰ ਪਰਿਵਾਰ ਵਿੱਚ ਵੀ ਖੁਸ਼ੀ ਭਰਿਆ ਵਾਤਾਵਰਨ ਰਹੇਗਾ। ਘਰ ਪਰਿਵਾਰ ਵਿੱਚ ਜੇਕਰ ਕਿਸੇ ਪ੍ਰਕਾਰ ਦੀ ਕੋਈ ਅਣਬਣ ਚੱਲ ਰਹੀ ਹੈ, ਉਹ ਅਣਬਣ ਦੂਰ ਹੋਵੇਗੀ ਅਤੇ ਮੁੜ ਪ੍ਰੇਮ ਵਧੇਗਾ ਘਰ ਪਰਿਵਾਰ ਵਿੱਚ। ਜੇਕਰ ਸਕੇ ਸੰਬੰਧੀਆਂ ਨਾਲ ਕੋਈ ਝਗੜਾ ਚੱਲ ਰਿਹਾ ਹੈ, ਆਪਣੇ ਰਿਸ਼ਤੇਦਾਰਾਂ ਨਾਲ ਕਿਸੇ ਵੀ ਪ੍ਰਕਾਰ ਦਾ, ਤਾਂ ਅਜਿਹੇ ਯੋਗ ਬਣਨਗੇ ਕਿ ਤੁਹਾਡੇ ਨਾਲ ਪ੍ਰੇਮ ਵੱਧ ਜਾਵੇਗਾ ਅਤੇ ਉਹ ਝਗੜਾ ਵੀ ਸਮਾਪਤ ਹੋ ਜਾਵੇਗਾ। ਆਪਸ ਵਿੱਚ ਮਿਲ ਜੁਲ ਕੇ ਰਹਿਣਗੇ ਸਭ ਲੋਕ। ਸੰਤਾਨ ਸੁੱਖ ਅਤੇ ਵਿਦੇਸ਼ ਯਾਤਰਾ, ਤੁਹਾਨੂੰ ਦੱਸ ਦਈਏ ਕਿ ਜੋ ਲੋਕ ਸੰਤਾਨ ਪ੍ਰਾਪਤੀ ਦੇ ਇੱਛੁਕ ਹਨ ਜਾਂ ਕਿਸੇ ਕਾਰਨ ਕਰਕੇ ਉਹਨਾਂ ਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਪ੍ਰਾਪਤ ਨਹੀਂ ਹੋ ਰਿਹਾ, ਤਾਂ ਇਸ ਸਮੇਂ ਵਿੱਚ ਸੰਤਾਨ ਪ੍ਰਾਪਤੀ ਦਾ ਸੁੱਖ ਪ੍ਰਾਪਤ ਹੋਣ ਵਾਲਾ ਹੈ। ਉਹਨਾਂ ਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਪ੍ਰਾਪਤ ਹੋਵੇਗਾ। ਇੰਨਾ ਚੰਗਾ ਸਮਾਂ, ਕਿਲਕਾਰੀਆਂ ਗੂੰਜਣਗੀਆਂ ਘਰ ਵਿੱਚ। ਘਰ ਪਰਿਵਾਰ ਵਿੱਚ ਤੁਹਾਨੂੰ ਮਠਿਆਈ ਵੰਡਣੀ ਪੈ ਜਾਵੇਗੀ। ਇੰਨਾ ਚੰਗਾ ਸਮਾਂ ਰਹੇਗਾ, ਨਿਰਾਸ਼ ਨਾ ਹੋਵੋ। ਅਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸੰਤਾਨ ਵੱਲੋਂ ਤੁਹਾਨੂੰ ਕੋਈ ਸ਼ੁਭ ਸਮਾਚਾਰ ਮਿਲ ਸਕਦਾ ਹੈ। ਸ਼ੁਭ ਸਮਾਚਾਰ ਦਾ ਮਤਲਬ ਕਿ ਜੋ ਤੁਹਾਡੀ ਸੰਤਾਨ ਹੈ ਕੁਝ ਅਜਿਹਾ ਕਰੇਗੀ ਜਿਸ ਨਾਲ ਤੁਹਾਡਾ ਨਾਮ ਰੌਸ਼ਨ ਹੋਵੇਗਾ। ਕੁਝ ਵੀ ਕਰੇ ਤੁਹਾਡਾ ਨਾਮ ਰੌਸ਼ਨ ਹੋਵੇਗਾ। ਕੈਰੀਅਰ ਨਾਲ ਸੰਬੰਧਿਤ ਸੰਤਾਨ ਨੂੰ ਚੰਗਾ ਲਾਭ ਮਿਲੇਗਾ ਇਸ ਸਮੇਂ ਵਿੱਚ।
ਅਤੇ ਜੋ ਲੋਕ ਵਿਦੇਸ਼ ਵਿੱਚ ਜਾ ਕੇ ਨੌਕਰੀ ਜਾਂ ਪੜ੍ਹਾਈ ਕਰਨ ਦਾ ਸੁਪਨਾ ਦੇਖ ਰਹੇ ਹਨ, ਤਾਂ ਉਹ ਸੁਪਨਾ ਇਸ ਸਮੇਂ ਪੂਰਾ ਹੋ ਜਾਵੇਗਾ। ਵਿਦੇਸ਼ ਵਿੱਚ ਜਾਣ ਦਾ ਤੁਹਾਨੂੰ ਅਵਸਰ ਪ੍ਰਾਪਤ ਹੋਵੇਗਾ। ਤੇ ਨਿਵੇਸ਼ ਤੇ ਖਰੀਦਦਾਰੀ ਦੀ ਜੇਕਰ ਗੱਲ ਕਰੀਏ, ਬਿਜ਼ਨਸ ਵਪਾਰ ਨਾਲ ਸੰਬੰਧਿਤ ਵੀ ਸਮਾਂ ਤੁਹਾਡੇ ਲਈ ਸ਼ੁਭ ਮੰਗਲਕਾਰੀ ਰਹੇਗਾ। ਗ੍ਰਹਿ ਨਛੱਤਰਾਂ ਦੇ ਵਿੱਚ ਜੋ ਪਰਿਵਰਤਨ ਹੋਣਗੇ, ਤੁਹਾਡੇ ਲਈ ਇੱਕ ਚੰਗੇ ਧਨ ਪ੍ਰਾਪਤੀ ਦਾ ਨਿਰਮਾਣ ਕਰਨਗੇ ਇਸ ਸਮੇਂ ਵਿੱਚ। ਅਤੇ ਨਾਲ ਹੀ ਤੁਹਾਨੂੰ ਦੱਸ ਦਈਏ, ਜੋ ਲੋਕ ਨਵਾਂ ਵਾਹਨ ਖਰੀਦਣਾ ਚਾਹੁੰਦੇ ਹਨ, ਉਹਨਾਂ ਨੂੰ ਵਾਹਨ ਸੁੱਖ ਦੀ ਪ੍ਰਾਪਤੀ ਹੋਵੇਗੀ। ਨਵਾਂ ਮਕਾਨ ਖਰੀਦਣਾ ਚਾਹੁੰਦੇ ਹਨ ਤਾਂ ਮਕਾਨ ਵੀ ਖਰੀਦ ਸਕਦੇ ਹਨ ਇਸ ਸਮੇਂ ਵਿੱਚ। ਨਾਲ ਹੀ ਨਾਲ ਪ੍ਰਾਪਰਟੀ ਵਿੱਚ ਨਿਵੇਸ਼ ਕਰਨਾ ਚਾਹੁੰਦੇ ਹਨ ਤਾਂ ਪ੍ਰਾਪਰਟੀ ਵਿੱਚ ਨਿਵੇਸ਼ ਕਰਨਾ ਵੀ ਉਹਨਾਂ ਲਈ ਫਾਇਦੇਮੰਦ ਸਾਬਤ ਹੋਵੇਗਾ। ਤਾਂ ਪ੍ਰਾਪਰਟੀ ਸੰਬੰਧੀ ਸਮਾਂ ਤਾਂ ਬਹੁਤ ਹੀ ਚੰਗਾ ਰਹੇਗਾ ਤੁਹਾਡੇ ਲਈ ਅਤੇ ਨਾਲ ਹੀ ਜੋ ਲੋਕ ਸ਼ੇਅਰ ਮਾਰਕੀਟ ਦੇ ਨਾਲ ਜੁੜੇ ਹਨ, ਉਹਨਾਂ ਲਈ ਵੀ ਸਮਾਂ ਚੰਗਾ ਰਹੇਗਾ। ਵਿਸ਼ੇਸ਼ ਸਲਾਹ ਤੇ ਸਾਵਧਾਨੀਆਂ, ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਤੁਹਾਨੂੰ ਕਾਮਯਾਬ ਹੋਣਾ ਹੈ, ਗਲਤ ਸੰਗਤ ਗਲਤ ਸੰਗਤ ਦਾ ਸਾਥ ਛੱਡਣਾ ਹੈ। ਕਾਮਯਾਬ ਦਾ ਮਤਲਬ ਤੁਹਾਨੂੰ ਆਪਣੇ ਜੀਵਨ ਵਿੱਚ ਕੁਝ ਕਰਨਾ ਹੈ, ਅੱਗੇ ਵਧਣਾ ਹੈ, ਤਾਂ ਗਲਤ ਸੰਗਤ ਦਾ ਸਾਥ ਛੱਡ ਦਿਓ। ਗਲਤ ਸੰਗਤ ਵਿੱਚ ਜੇ ਕੋਈ ਸ਼ਰਾਬ ਪੀਂਦਾ ਹੈ ਤੁਹਾਡਾ ਦੋਸਤ, ਮਾਸ, ਮੱਛੀ, ਆਂਡਾ, ਇਹਨਾਂ ਸਭ ਚੀਜ਼ਾਂ ਦਾ ਤਿਆਗ ਕਰ ਦਿਓ। ਕੁਝ ਸਮੇਂ ਲਈ ਕਰਕੇ ਦੇਖ ਲਓ, ਤੁਸੀਂ ਕਾਮਯਾਬ ਜ਼ਰੂਰ ਹੋਵੋਗੇ। ਕੁਝ ਸਮੇਂ ਲਈ ਗਲਤ ਸੰਗਤ ਦਾ ਸਾਥ ਛੱਡ ਦੇਵੋ। ਤੁਹਾਡੇ ਲਈ ਅਜਿਹਾ ਕਰਨਾ ਲਾਈਫ ਚੇਂਜਿੰਗ ਸਾਬਤ ਹੋ ਜਾਵੇਗਾ। ਇਹ ਸਮਝ ਲਓ ਕਿ ਜ਼ਿਆਦਾ ਸਮਾਂ ਨਹੀਂ, ਕੁਝ ਸਮੇਂ ਲਈ ਕਰਕੇ ਦੇਖ ਲਓ। ਜੇਕਰ ਗਲਤ ਸੰਗਤ ਦੇ ਸਾਥ ਨੂੰ ਕੁਝ ਸਮੇਂ ਲਈ ਛੱਡ ਕੇ ਦੇਖੋ ਤਾਂ ਤੁਹਾਨੂੰ ਲਾਭ ਮਿਲਦਾ ਹੈ, ਤਾਂ ਫਿਰ ਤੁਹਾਨੂੰ ਗਲਤ ਸੰਗਤ ਵਿੱਚ ਜਾਣ ਦੀ ਲੋੜ ਨਹੀਂ ਹੈ, ਕਿਉਂਕਿ ਜੋ ਅਸੀਂ ਕਹਿ ਦਿੱਤਾ ਉਹ ਪੱਥਰ ਦੀ ਲਕੀਰ ਸਾਬਤ ਹੋਵੇਗਾ ਤੁਹਾਡੇ ਲਈ। ਗਲਤ ਸੰਗਤ ਦਾ ਸਾਥ ਛੱਡ ਦਿਓ ਤੇ ਜੇਕਰ ਕਾਮਯਾਬ ਹੋਣਾ ਹੈ ਤਾਂ ਤੁਹਾਨੂੰ ਆਪਣੇ ਜੀਵਨ ਵਿੱਚ ਫਿਰ ਦੇਖਣਾ ਕਿਸ ਪ੍ਰਕਾਰ ਨਿਰਾਸ਼ਾ ਦੇ ਬੱਦਲ ਤੁਹਾਡੇ ਜੀਵਨ ਤੋਂ ਹਟ ਜਾਂਦੇ ਹਨ। ਤੁਹਾਡੇ ਜੀਵਨ ਵਿੱਚ ਸਭ ਮੰਗਲ ਹੀ ਮੰਗਲ ਹੋਵੇਗਾ। ਹੋਰ ਮਹੱਤਵਪੂਰਨ ਸਾਵਧਾਨੀਆਂ ਸਿਹਤ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਵਾਹਨ ਵੀ ਤੁਹਾਨੂੰ ਸਾਵਧਾਨੀ ਪੂਰਵਕ ਚਲਾਉਣਾ ਹੈ। ਇਸ ਸਮੇਂ ਕਿਸੇ ਵੀ ਪ੍ਰਕਾਰ ਦੀ ਤੁਸੀਂ ਦੁਰਘਟਨਾ ਤੋਂ ਬਚ ਸਕਦੇ ਹੋ। ਬਿਜਲੀ ਦੇ ਉਪਕਰਨਾਂ ਤੋਂ ਦੂਰੀ ਬਣਾ ਕੇ ਰੱਖੋ। ਇਸ ਸਮੇਂ ਵਿੱਚ ਤੁਹਾਡੇ ਲਈ ਚੰਗਾ ਰਹੇਗਾ। ਤੇ ਨਾਲ ਹੀ ਨਾਲ ਗੱਲ ਜੇਕਰ ਸਿਹਤ ਦੀ ਕਰੀਏ ਤਾਂ ਦੋਸਤੋ, ਸਿਹਤ ਦੇ ਸਿਤਾਰੇ ਤੁਹਾਡੇ ਭਰਪੂਰ ਸਾਥ ਦੇ ਰਹੇ ਹਨ। ਇਸ ਸਮੇਂ ਵਿੱਚ ਸਿਹਤ ਚੰਗੀ ਰਹੇਗੀ ਤੁਹਾਡੀ। ਜੇਕਰ ਕਿਸੇ ਕਾਰਨ ਕਰਕੇ ਤੁਹਾਨੂੰ ਕੋਈ ਬਿਮਾਰੀ ਹੈ ਜਾਂ ਪਿਛਲੇ ਕੁਝ ਸਮੇਂ ਤੋਂ ਕਿਸੇ ਬਿਮਾਰੀ ਨਾਲ ਗ੍ਰਸਤ ਹੋ ਤਾਂ ਤੁਹਾਨੂੰ ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਨਿਯਮਿਤ ਉਪਚਾਰ ਕਰਵਾਓ ਆਪਣਾ ਤੇ ਆਯੁਰਵੈਦਿਕ ਚੀਜ਼ਾਂ ਦਾ ਵੱਧ ਤੋਂ ਵੱਧ ਸੇਵਨ ਕਰੋ ਤੇ ਸਿਹਤਮੰਦ ਰਹਿਣ ਲਈ ਪ੍ਰਤੀ ਦਿਨ ਸਵੇਰੇ ਜਲਦੀ ਉੱਠ ਕੇ ਯੋਗਾ ਕਰੋ, ਸੈਰ ਕਰੋ, ਸਿਹਤ ਚੰਗੀ ਰਹੇਗੀ, ਚਿੰਤਾ ਮੁਕਤ ਰਹੋ। ਦੋਸਤੋ, ਇਹ ਸੀ ਜਾਣਕਾਰੀ ਸਾਡੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।